ਤੇ ਸ਼ਾਮ ਦਾ ਉਹਨਾਂ ਦਾ ਰੂਟੀਨ ਸੀਗਾ ਪੈਗ ਦਾ।
ਸ਼ੌਂਕ ਸੀ ਲਾ ਲਓ, ਰੂਟੀਨ ਸੀ ਲਾ ਲਓ, ਹਾਂਜੀ।
ਸ਼ੌਂਕ ਸੀ ਬਸ, ਸ਼ੌਂਕ। ਉਹਨਾਂ ਦੇ ਨਾਲ ਜਿਹੜੇ ਸਾਡੇ ਢਿੱਲੋਂ ਅੰਕਲ ਸੀਗੇ, ਸਰਜੀਤ ਢਿੱਲੋਂ ਪਿੱਥੋਂ ਜੀ, ਉਹ ਸੀਗੇ ਤੇ ਉਹ ਵੀ ਪੈਗ ਪੁੱਗ ਦੇ ਸ਼ੌਕੀਨ ਸੀਗੇ।
ਜੀ।
ਤੇ ਕਹਿੰਦੇ ਵੀ ਢਿੱਲੋਂ ਅੰਕਲ ਕਹਿੰਦੇ ਵੀ ਮੇਜਰਾ ਲੇਟ ਤਾਂ ਆਪਾਂ ਬਹੁਤ ਹੋ ਗਏ, ਹੁਣ ਤਾਂ ਰੋਟੀ ਦਾ ਟਾਈਮ ਹੀ ਹੈ, ਵੀ ਘਰੇ ਜਾ ਕੇ ਵੀ ਫਿਰ ਚੰਗਾ ਨਹੀਂ ਲੱਗਦਾ। ਵੀ ਮੈਂ ਕੋਈ ਨਾ ਬਾਈ, ਆਪਾਂ ਇੱਥੇ ਹੀ ਕਰ ਲੈਂਦੇ ਜੁਗਾੜ, ਉਹ ਕਹਿੰਦਾ ਵੀ ਇੱਥੇ ਤਾਂ ਖੇਤ ਆ, ਵੀ ਹੁਣ ਉਰੇ ਕੀ ਕਰਾਂਗੇ, ਪਾਣੀ ਵੀ ਨਹੀਂ ਹੈਗਾ ਆਪਣੇ ਕੋਲੇ, ਬੋਤਲ ਇਹਨਾਂ ਕੋਲੇ ਗੱਡੀ 'ਚ ਸੀਗੀ।
ਰਾਹ 'ਚ ਹੀ ਰੋਕ ਲੈਂਦੇ ਹਾਂ ਕਿਤੇ। ਅੱਛਾ।
ਉਦੋਂ ਉਹਨਾਂ ਨੇ ਇਹਨਾਂ ਦੇ ਕੰਨਾਂ 'ਚ ਆਵਾਜ਼ ਪਈ ਤੇ ਡੈਡੀ ਦਾ ਹੀ ਗਾਣਾ ਚੱਲੀ ਜਾਂਦਾ ਸੀ ਟਰੈਕਟਰ 'ਤੇ। ਕਹਿੰਦਾ ਢਿੱਲੋਂ ਅੰਕਲ ਕਹਿੰਦੇ ਵੀ ਬਈ ਗਾਣਾ ਤਾਂ ਆਪਣਾ ਹੀ ਲੱਗਦਾ ਹਨਾ। ਜਦੋਂ ਉਤਰੇ ਥੱਲੇ ਦੇਖਿਆ ਵੀ ਹਾਂ ਕੋਈ ਬੰਦਾ ਜ਼ਮੀਨ ਵਾਹ ਰਿਹਾ,
ਅੱਛਾ, ਕੋਲੋਂ ਲੰਘ ਰਹੇ ਸੀ ਕਿਸੇ ਖੇਤ 'ਚ, ਟਰੈਕਟਰ 'ਤੇ ਗਾਣਾ ਚੱਲ ਰਿਹਾ ਸੀ।
ਕੋਲੋਂ ਲੰਘ ਰਹੇ ਸੀ, ਟਰੈਕਟਰ 'ਤੇ ਗਾਣਾ ਚੱਲੀ ਜਾਂਦਾ ਸੀ।
ਠੀਕ ਹੈ।
ਡੈਡੀ ਉਤਰੇ ਤੇ ਡੈਡੀ ਨੇ ਉਹਨੂੰ ਆਵਾਜ਼ ਮਾਰ ਲਈ। ਉਹ ਬੰਦੇ ਨੇ ਦੂਰੋਂ ਤਾਂ ਪਛਾਣਿਆ ਨਾ, ਜਦੋਂ ਨੇੜੇ ਆਇਆ ਉਹ ਕਹਿੰਦਾ ਵੀ ਬਾਈ ਮੈਂ ਪਿੰਡ ਵਾਲੇ ਬੁਲਾ ਕੇ ਲੈ ਕੇ ਆਉਣਾ, ਉਹ ਤਾਂ ਤੈਨੂੰ ਮਿਲਣਗੇ ਸਾਰੇ, ਇੰਨੇ ਖੁਸ਼ ਹੋਣਗੇ।
ਠੀਕ ਹੈ। ਹੂੰ। ਬਿਲਕੁਲ, ਬੰਦੇ ਨੂੰ ਤਾਂ ਹੁੰਦਾ ਹੀ ਆ।
ਉਹ ਕਹਿੰਦਾ ਵੀ ਦੱਸੋ ਵੀ ਕੀ ਕਰੀਏ। ਉਹ ਤਾਂ ਕਹਿੰਦੀ ਅਸੀਂ ਤਾਂ ਮੀਟ ਬਣਾਉਂਦੇ ਹਾਂ, ਤੁਸੀਂ ਬੈਠੋ। ਖਾਣ ਪੀਣ ਦੇ ਸ਼ੌਕੀਨ ਸੀਗੇ, ਉਹਨਾਂ ਨੂੰ ਪਤਾ ਵੀ ਸੀ ਇਹਨਾਂ ਚੀਜ਼ਾਂ ਦਾ।
ਬਿਲਕੁਲ। ਹੂੰ ਹੂੰ।
ਕਹਿੰਦੇ ਵੀ ਨਹੀਂ ਨਹੀਂ, ਤੂੰ ਐਂ ਕਰ ਲੈ, ਬਸ ਪਾਣੀ ਲਿਆ ਇਕੱਲਾ, ਵੀ ਦਾਰੂ ਸਾਡੇ ਕੋਲ ਹੈਗੀ ਆ।
ਬਹਿਣਾ ਹੀ ਹੈ, 10 ਮਿੰਟ ਬਹਿ ਕੇ ਨਿਕਲ ਜਾਣਾ।
ਕਹਿੰਦਾ ਵੀ ਬਾਈ ਵੀ ਮੈਨੂੰ ਤੁਰ ਕੇ ਜਾਣਾ ਪਊਗਾ, ਵੀ 15-20 ਮਿੰਟ ਲੱਗ ਜਾਣਗੇ, ਮੈਂ ਘੜਾ ਲਿਆਉਣਾ ਘਰੋਂ ਚੱਕ ਕੇ, ਅੱਜ ਖੇਤ ਵਾਲੇ ਘੜੇ ਦਾ ਪਾਣੀ ਦਾ ਕਹਿੰਦਾ ਮੁੱਕ ਗਿਆ।
ਹੂੰ। ਹੂੰ। ਠੀਕ ਹੈ।
ਕਹਿੰਦਾ ਤੇਰਾ ਕੰਮ ਫਿਰ ਰਹਿ ਜਾਊਗਾ, ਕਹਿੰਦਾ ਤੂੰ ਚਾਬੀ ਮੈਨੂੰ ਫੜਾ। ਡੈਡੀ ਨੇ ਵੇਖ ਲਓ ਉਹਦੀ ਜ਼ਮੀਨ ਵਾਹੀ, ਅੱਧਾ ਘੰਟਾ ਜਦੋਂ ਤੱਕ ਉਹ ਪਾਣੀ ਲੈ ਕੇ ਆਇਆ ਘਰੋਂ।
ਅੱਛਾ, ਉਹ ਮਤਲਬ ਉਹ ਪਾਣੀ ਲੈਣ ਚਲਾ ਗਿਆ ਤੇ ਉਹਨਾਂ ਟਾਈਮ ਉਹਨਾਂ ਦੀ ਜ਼ਮੀਨ ਵਾਹ ਰਹੇ ਟਰੈਕਟਰ 'ਤੇ।
ਜੀ ਜੀ ਜੀ, ਤੇ ਜਾਣਦੇ ਵੀ ਨਹੀਂ।
ਬੱਲੇ ਬੱਲੇ ਬੱਲੇ।